ਅੱਛਾ, ਜਿਹੜਾ ਤੁਹਾਨੂੰ ਅੱਜ ਸਾਰੇ ਕੌਂਸਲਰ ਸਾਹਿਬਾਨ ਨੂੰ ਇਹਨੂੰ ਹਦਾਇਤਾਂ ਮੰਨ ਲਓ, ਪ੍ਰਧਾਨ ਜੀ ਤੁਸੀਂ ਵੀ ਤੇ ਕੌਂਸਲਰ ਸਾਹਿਬਾਨ ਵੀ, ਕਿ ਤੁਸੀਂ ਆਪਣੀਆਂ ਲਿਸਟਾਂ ਕਢਵਾਓ ਸੀ ਡੀ ਪੀ ਨੂੰ ਬੁਲਾ ਕੇ ਕਿ ਕਿੰਨੀਆਂ ਜਿਹੜੇ ਆਸ਼ਰਿਤ ਬੱਚੇ ਸਾਡੇ ਪੈਨਸ਼ਨ ਲੈ ਰਹੇ ਆ।
ਵਿਧਾਨ ਸਭਾ ਹਲਕਾ ਨਕੋਦਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਨਗਰ ਪੰਚਾਇਤ ਦੇ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਤੇ ਕੌਂਸਲਰਾਂ ਨੂੰ ਕਿਹਾ ਮਾਨ ਸਰਕਾਰ ਦੀਆਂ ਨੀਤੀਆਂ ਘਰ ਘਰ ਤੱਕ ਪਹੁੰਚਾਈਆਂ ਜਾਣ ਤੇ ਜੋ ਵੀ ਪੈਨਸ਼ਨ ਧਾਰਕਾਂ ਨੂੰ ਨਵੀਆਂ ਸਕੀਮਾਂ ਮਿਲੀਆਂ ਤੋਂ ਜਾਣੂ ਕਰਵਾਇਆ।
ਜੀ
ਇਸ ਮੌਕੇ ਗੁਰਨਾਮ ਸਿੰਘ ਜੱਖੂ ਪ੍ਰਧਾਨ ਤੇ ਕੌਂਸਲਰਾਂ, ਇਲਾਕੇ ਦੀ ਪਤਵੰਤੇ ਹਾਜ਼ਰ ਸਨ।
ਜਿੰਨੇ ਬਿਲਗੇ ਦੇ ਵਿੱਚ ਮਤਲਬ ਜਿਨ੍ਹਾਂ ਦੇ ਸਿਰ ਤੇ ਬਾਪ ਨਹੀਂ ਹੈ, ਉਹ ਬੱਚੇ ਜਿੰਨੇ ਵੀ ਪੈਨਸ਼ਨਾਂ ਲੈ ਰਹੇ ਆ ਅਠਾਰਾਂ ਸਾਲ ਤੱਕ, ਉਹਨਾਂ ਸਾਰੇ ਬੱਚਿਆਂ ਨੂੰ ਹੁਣ ਪੰਦਰਾਂ ਸੌ ਦੀ ਬਜਾਏ ਚਾਰ ਹਜ਼ਾਰ ਰੁਪਏ ਪੈਨਸ਼ਨ ਮਿਲਣੀ ਆ।
ਰਿਪੋਰਟ ਅਜੇ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਜੀ।
ਅਸੀਂ ਉਹ ਸਾਰੇ ਆਇਡੈਂਟੀਫਾਈ ਕਰਕੇ ਤੇ ਉਹਨਾਂ ਦੀ ਫਿਰ ਅਸੀਂ ਸਾਰਿਆਂ ਨੂੰ ਆਇਡੈਂਟੀਫਾਈ ਵੀ ਕਰਨਾ, ਬੁਲਾਉਣਾ ਵੀ ਆ ਤੁਸੀਂ ਸਾਰਿਆਂ ਨੂੰ ਆਪਣੇ ਕੋਲ, ਜਾਂ ਤੁਸੀਂ ਉਹਨਾਂ ਦੇ ਘਰ ਜਾਣਾ ਜਾਂ ਉਹਨਾਂ ਨੂੰ ਵਾਰਡ ਵਾਈਜ਼ ਆਪਣੇ ਜਾਂ ਬੂਥ ਵਾਈਜ਼ ਉਹਨਾਂ ਨੂੰ ਇਕੱਠੇ ਕਰ ਲਓ।
ਜੀ ਮੈਮ।
ਠੀਕ ਹੈ।
ਠੀਕ ਹੈ, ਉਹ ਇਕੱਠੇ ਕਰਕੇ ਉਹਨਾਂ ਦੇ ਸਾਰੇ ਸਾਰੇ ਪਰਿਵਾਰਾਂ ਨੂੰ ਦੱਸ ਕੇ ਸਭ ਨੂੰ ਕਿ ਇਹਨਾਂ ਬੱਚਿਆਂ ਨੂੰ ਹੁਣ ਬਜਾਏ ਇਸ ਦੀ ਪੰਦਰਾਂ ਸੌ ਰੁਪਏ ਦੀ ਹੁਣ ਚਾਰ ਹਜ਼ਾਰ ਰੁਪਏ ਪੈਨਸ਼ਨ ਮਿਲੂਗੀ। ਦੂਸਰਾ, ਕਿਸੇ ਵੀ ਪਰਿਵਾਰ ਦਾ ਕੋਈ ਮੈਂਬਰ ਅਪਾਹਜ ਆ
ਜੀ
ਹਾਂਜੀ।
ਔਰ ਅਪਾਹਜ ਦੇ ਜਿਹੜੇ ਬੱਚੇ ਆ, ਅਪਾਹਜ ਨੂੰ ਜਿਹੜੀ ਪੈਨਸ਼ਨ ਮਿਲਦੀ ਆ ਸਰਕਾਰ ਵੱਲੋਂ ਉਹ ਪੰਦਰਾਂ ਸੌ ਰੁਪਏ ਹੀ ਆ, ਪਰ ਉਹਦੇ ਬੱਚਿਆਂ ਨੂੰ ਚਾਰ ਚਾਰ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਆ ਉਹ ਨਵੀਂ ਲਾਉਣੀ ਆ।
ਜੀ
ਉਹਦੇ ਵਾਸਤੇ ਤੁਸੀਂ ਇਹਦੀ ਸਾਰੀ ਜਿਹੜੇ ਫਾਰਮ ਆ ਆਪਣੀਆਂ ਆਂਗਣਵਾੜੀ ਵਰਕਰਸ ਨੂੰ ਨਾਲ ਲਓ, ਫਿਜ਼ੀਕਲ ਕਾਗਜ਼ ਤੁਸੀਂ ਭਰਨੇ ਆ, ਉਹੋ ਹੀ ਅਸੀਂ ਭਰ ਕੇ ਤੁਹਾਨੂੰ ਉਹਦਾ ਉਹਦੇ ਵਿੱਚ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਪਤਾ ਹੀ ਹੁੰਦਾ ਇਹਨਾਂ ਨੂੰ, ਉਹ ਭੇਜ ਦਿੰਦੇ ਆ ਤੇ ਤੁਸੀਂ ਉਹ ਫਿਜ਼ੀਕਲੀ ਪੈਨਸ਼ਨਾਂ ਆਪ ਡਾਕੂਮੈਂਟ ਕੰਪਲੀਟ ਕਰਨੇ ਆ।
ਜੀ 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 ਜੀ
ਠੀਕ ਹੈ।
ਆਪ ਕੰਪਲੀਟ ਕਰਕੇ ਅਸੀਂ ਫਿਜ਼ੀਕਲ ਦੇ ਦੇਣੇ।
ਜੀ ਮੈਮ।
ਜੇ ਅਸੀਂ ਸਿੱਧੇ ਸੁਵਿਧਾ ਕੇਂਦਰ ਰਾਹੀਂ ਦਿੰਦੇ ਆ, ਫਿਰ ਉਹਨਾਂ ਨੇ ਇਕੱਲੇ ਇਕੱਲੇ ਨੇ ਪਹਿਲਾਂ ਤੁਹਾਡੇ ਪ੍ਰਧਾਨ ਦੇ ਸਾਈਨ ਹੋਣਗੇ ਜਾਂ ਕੌਂਸਲਰ ਦੇ ਸਾਈਨ ਹੋਣਗੇ, ਫਿਰ ਪਟਵਾਰੀ ਦੇ ਸਾਈਨ ਹੋਣਗੇ, ਉਹਦੇ ਵਿੱਚ ਜਿਹੜਾ ਸਮਾਂ ਬਰਬਾਦ ਹੋਣਾ ਉਹ ਅਸੀਂ ਪਹਿਲਾਂ ਹੀ ਕਰ ਲੈਣਾ।
ਡੋਰ ਟੂ ਡੋਰ ਕਰ ਲਈਏ ਅਸੀਂ ਸਾਰਾ।
Door to door anganwadi workers ਨੂੰ ਨਾਲ ਲਾ ਕੇ ਇੱਕ ਦਿਨ ਜਿਸ ਵੀ ਵਾਰਡ 'ਚ ਜਾਣਾ ਹੋਵੇ ਤੁਸੀਂ ਪਟਵਾਰੀ ਬੁਲਾ ਲਓ, ਪਟਵਾਰੀ ਤੋਂ ਨਾਲ ਦੀ ਨਾਲ ਰਿਪੋਰਟ ਕਰਵਾ ਲਓ, ਜਿਹੜਾ ਕੌਂਸਲਰ ਆ ਉਹ ਨਾਲ ਹੀ ਹੋਏਗਾ, ਨਾਲ ਦੀ ਨਾਲ ਸਾਈਨ ਕਰ ਦੇਗਾ, ਤਾਂ ਕਿ ਅਸੀਂ ਫਿਜ਼ੀਕਲ ਕੰਪਲੀਟ ਲਿਸਟ ਜਿਹੜੀ ਆ, ਕੰਪਲੀਟ ਫਾਰਮ ਆ, ਉਹਨੂੰ ਜਮ੍ਹਾਂ ਕਰਵਾ ਦਈਏ। ਬਹੁਤ ਜ਼ਰੂਰੀ ਕੰਮ ਆ ਔਰ ਬਹੁਤ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲੀ ਚੀਜ਼ ਹੈ ਇਹ। ਤੇ ਇਹਦੇ ਤੇ ਕੋਈ ਮੈਨੂੰ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਤੁਸੀਂ ਆਪੋ ਆਪਣੀ ਵਾਰਡ ਦੇ ਵਿੱਚ ਇਹਨੂੰ ਪੂਰਾ ਕਰੋ।
ਠੀਕ ਹੈ।
ਘਰ ਘਰ ਜਾਣਾ, ਘਰ ਘਰ ਜਾ ਕੇ ਜਿੱਥੇ ਹਾਂ ਜਿਹੜੀ ਬੁਢਾਪਾ ਪੈਨਸ਼ਨ ਕੋਈ ਰਹਿੰਦੀ ਆ ਲੱਗਣ ਵਾਲੀ, ਜਾਂ ਹਾਂ ਇਹ ਵੀ ਆ ਜੇ ਤੁਹਾਨੂੰ ਜ਼ਰੂਰਤ ਆ ਕਿ ਤੁਸੀਂ ਅੰਗਹੀਣ ਦੀ ਜਾਂ ਕੋਈ ਤੁਸੀਂ
ਠੀਕ ਹੈ। ਹਾਂਜੀ। ਨਹੀਂ, ਜਿਹੜਾ ਕੋਈ ਬਿਮਾਰ ਰਹਿੰਦਾ ਮੈਡਮ ਉਹਦੀ।
ਡਿਸੇਬਲ ਦੀ, ਜੇ ਤੁਹਾਨੂੰ ਡਿਸੇਬਲ ਡਿਸੇਬਿਲਟੀ ਦਾ ਸਰਟੀਫਿਕੇਟ ਜੇ ਕਿਸੇ ਕੋਲ ਹੈ ਨਹੀਂ ਤੇ ਅਸੀਂ ਇੱਕ ਦਿਨ ਕੈਂਪ ਲਾ ਦਿਆਂਗੇ ਇੱਥੇ ਡਾਕਟਰਸ ਦਾ, ਔਰ ਡਿਸੇਬਿਲਟੀ ਦਾ ਸਰਟੀਫਿਕੇਟ ਵੀ ਤੁਹਾਨੂੰ ਮੌਕੇ ਦੇ ਉੱਤੇ ਦਿਲਾ ਦਿਆਂਗੇ।
ਹਾਂਜੀ। ਠੀਕ ਹੈ। ਠੀਕ ਹੈ।
ਜਿਹੜਾ ਬੱਚਾ ਅਪਾਹਜ ਹੈ, ਪਹਿਲੀ ਗੱਲ ਤਾਂ ਸਾਰਿਆਂ ਦੇ ਕੋਲ ਸਰਟੀਫਿਕੇਟ ਹੋਏਗਾ, ਜੇ ਨਹੀਂ ਹੈਗਾ ਤੇ ਤੁਹਾਨੂੰ ਡਿਸੇਬਿਲਟੀ ਦਾ ਸਰਟੀਫਿਕੇਟ ਵੀ ਅਸੀਂ ਇੱਥੇ ਹੀ ਕੈਂਪ ਲਾ ਦਿਆਂਗੇ, ਦੱਸ ਦਿਓ ਕਿ ਫਿਰ ਉਹ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ।
ਹੂੰ
ਕਹਿਣ ਦਾ ਮਤਲਬ ਹਫਤੇ ਦਸ ਦਿਨ ਦੇ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਕੰਮ ਸਾਰੇ ਨਗਰ ਦਾ ਕੰਪਲੀਟ ਕਰਨਾ ਔਰ ਟੋਟਲ ਸੀਟ ਦੇ ਉੱਤੇ ਇਹ ਕੰਮ ਚੱਲਣਾ ਆਪਣੇ ਵੀ ਇਹਨੂੰ ਪ੍ਰਾਇੋਰਟੀ ਤੇ ਲੈਣਾ।
ਜੀ ਮੈਮ।
ਔਰ ਇਹ ਪਿਛਲੇ ਇੱਕ ਸਾਲ ਤੋਂ ਸਕੀਮ ਚੱਲ ਰਹੀ ਹੈ ਤੇ ਸਿਰਫ ਤੇ ਸਿਰਫ ਸਾਡੇ ਜਿਹੜੇ ਕਹਿ ਲਓ ਕਿ ਪ੍ਰਚਾਰ ਦੇ ਘਾਟੇ ਅਸੀਂ ਲੋਕਾਂ ਨੂੰ ਇਹ ਫਾਇਦਾ ਨਹੀਂ ਦੇ ਸਕੇ।
ਜੀ।
ਤੇ ਹੁਣ ਨਹੀਂ ਕੋਈ ਵੀ ਦੇਰੀ ਹੋਣੀ ਚਾਹੀਦੀ। ਹੁਣ ਸਾਨੂੰ ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਕੰਪਲੀਟ ਕਰਨਾ ਇਹਨੂੰ, ਮਤਲਬ ਸਾਰੇ ਕੰਮ ਛੱਡ ਕੇ ਇਹ ਕੰਮ ਕਰ ਲਓ। ਔਰ ਇਹ ਖਾਸ ਕਰਕੇ ਗਰੀਬਾਂ ਨਾਲ, ਸਾਰੇ ਉਹਨਾਂ ਦੇ ਨਾਲ। ਹਾਂ, ਦੂਸਰਾ ਇਹ ਵੀ ਆ ਕਿ ਵੀ ਜੇ ਕੋਈ ਡਿਸੇਬਲ ਆ ਤੇ ਉਹਦੀ ਜ਼ਮੀਨ ਜ਼ਮੂਨ ਕੋਈ ਮੈਟਰ ਨਹੀਂ ਕਰਦੀ। ਜੇ ਕੋਈ ਬੱਚਾ ਡਿਸੇਬਲ ਹੈ ਤਾਂ ਉਹਦੇ ਘਰ ਪ੍ਰਾਪਰਟੀ ਕਿੰਨੀ ਆ, ਉਹਨਾਂ ਦੀ ਜ਼ਮੀਨ ਕਿੰਨੀ ਆ, ਇਹਦਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਡਿਸੇਬਲ ਨੂੰ ਪੈਨਸ਼ਨ ਮਿਲਣੀ ਹੀ ਮਿਲਣੀ ਆ। ਇਸ ਗੱਲ ਦਾ ਖਿਆਲ ਰੱਖਿਓ ਬੱਚਿਆਂ ਨੂੰ, ਠੀਕ ਹੈ ਨਾ?
ਜੀ। ਠੀਕ।
ਇਹ ਜ਼ਰੂਰੀ ਅੱਜ ਦੀ ਸੀਗਾ ਤੇ ਇਹਨੂੰ ਕੰਪਲੀਟ ਕਰ ਲਈਏ।
ਜੀ।
ਹੋਰ ਕੋਈ ਤੁਹਾਡੇ ਵੱਲੋਂ ਤਾਂ ਨਹੀਂ ਕੋਈ ਕੰਮ, ਕੋਈ ਗੱਲ, ਕੋਈ ਬਾਤ, ਕੋਈ ਕੰਮ?
ਹਾਂਜੀ ਮਾਸਟਰ ਜੀ।
ਮਾਸਟਰ ਜੀ, ਕੋਈ ਸੜਕਾਂ ਸੁੜਕਾਂ ਤਾਂ ਨਹੀਂ ਹੈਗੀਆਂ?
ਠੀਕ ਹੈ।
ਹੁਣ ਤੁਹਾਡੇ ਕੋਲੋਂ ਫੋਰਮ ਈਓ ਸਾਹਿਬ ਤੁਹਾਡੇ ਕੋਲੋਂ ਪੰਜਾਬ ਨਿਰਮਾਣ ਵਾਸਤੇ ਤੁਹਾਡੇ ਕੋਲੋਂ ਮੰਗਿਆ, ਕੀ ਭੇਜਿਆ ਤੁਸੀਂ?
ਅਸੀਂ ਉਹ ਭੇਜ ਦਿੱਤਾ ਸੀ ਪਰਫਾਰਮਾ ਤੁਹਾਨੂੰ।
ਕੀ ਭੇਜਿਆ
ਉਹ ਸਾਰੇ ਜਿੰਨਾ ਵੀ ਆਪਣੇ ਸੜਕਾਂ ਰੋਡ ਦਾ ਵੀ ਹੈਗਾ ਜੀ, ਠੀਕ ਹੈ ਜੀ, ਜੋ ਵੀ ਕੱਚੀਆਂ ਪੱਕੀਆਂ ਨਾ ਜਿਹੜੀਆਂ ਵੀ ਰਹਿੰਦੀਆਂ, ਮੈਨੂੰ ਮੈਨੂੰ ਸਾਰੀਆਂ ਪਾਤੀਆਂ ਸੀਗੀਆਂ, ਕੋਈ ਛੱਡੀ ਨਹੀਂ ਹੈਗੀ।
ਹੈ? ਓਕੇ। ਕੋਈ ਹੋਰ ਕੋਈ ਵੱਡਾ ਕੰਮ ਜੇ ਕੋਈ ਕਰਨ ਵਾਲਾ? ਇੱਕ ਉਹਦੇ ਵਿੱਚ ਗੇਟ ਪਾਓ ਦੋ, ਦੁਬਾਰਾ ਦੇ ਦਿਓ ਮੈਨੂੰ।
ਵੱਡੇ। ਠੀਕ ਹੈ।
ਦੋ ਗੇਟ ਪਾਓ। ਇੱਕ ਪਾਵਾਂਗੇ ਅਸੀਂ ਇੱਧਰ ਆ ਜਿਹੜੀ ਸਾਡੀ ਨੂਰ ਮਹਿਲ ਤੋਂ ਰੋਡ ਆਉਂਦੀ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਂ ਤੇ ਵੱਡਾ ਗੇਟ ਬਣਾਵਾਂਗੇ।
ਐਂਟਰੀ ਨੂਰਮਹਿਲ ਦੀ ਰੋਡ। ਜੀ ਜੀ ਜੀ।
ਇੱਕ ਪਾਓ ਜਿਹੜੀ ਮੌ ਸਾਹਿਬ ਨੂੰ ਜਾਂਦੀ ਆ, ਉਹ ਮਾਤਾ ਗੰਗਾ ਜੀ ਦੇ ਨਾਂ ਦਾ ਗੇਟ ਬਣਾਵਾਂਗੇ।
ਜੀ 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 welcome.
ਉਹ ਦੋ ਗੇਟ ਉਹਦੇ ਵਿੱਚ ਐਡ ਕਰੋ, ਠੀਕ ਹੈ?
ਠੀਕ ਹੈ, ਠੀਕ ਜੀ ਜੀ।
ਕੌਂਸਲਰ ਸਾਹਿਬਾਨਾਂ ਨੂੰ ਪੁੱਛ ਲਓ, ਕੋਈ ਇਹਨਾਂ ਦੀ ਕੋਈ ਡਿਮਾਂਡ ਤਾਂ ਨਹੀਂ ਹੈ।
ਠੀਕ
ਕੋਈ ਇਹਨਾਂ ਦੇ ਮਨ 'ਚ ਕੋਈ ਗੱਲ ਹੋਵੇ ਤਾਂ ਸੱਦ ਲਿਆ ਕਰੋ ਨਾ, ਫੋਨ ਕਰ ਲਿਆ ਕਰੋ।
ਠੀਕ ਹੈ, ਠੀਕ ਠੀਕ ਠੀਕ।
ਜੇ ਨਹੀਂ ਸੱਦਿਆ ਤਾਂ ਸੱਦ ਲਓ, ਪੁੱਛ ਲਓ ਵੀ ਕੋਈ ਤੁਹਾਡੇ ਕੋਈ ਮਨ 'ਚ ਕੋਈ ਗੱਲ ਜਾਂ ਕੁਝ ਤੁਸੀਂ ਕਰਾਉਣਾ ਚਾਹੁੰਦੇ ਆ ਤਾਂ ਦੱਸ ਦਿਓ, ਠੀਕ ਹੈ ਨਾ?
ਹਾਂ ਠੀਕ ਹੈ। ਜੀ ਜੀ।
ਉਹ ਦੋ ਗੇਟ ਆਪਾਂ ਦੋ ਵੱਡੇ ਕਰਨੇ ਆ, ਭਾਵੇਂ ਸਾਨੂੰ ਐਮਪੀ ਫੰਡ ਚੋਂ ਲੈਣੇ ਪੈਣ, ਜਿੱਥੋਂ ਮਰਜ਼ੀ ਲੈਣੇ ਪੈਣ, ਪਰ ਤੁਸੀਂ ਡਿਮਾਂਡ ਭੇਜੋ, ਥੋੜ੍ਹੀ ਡੀਟੇਲ ਪਾ ਕੇ ਡਿਮਾਂਡ ਭੇਜ ਦਿਓ, ਠੀਕ?
ਠੀਕ ਹੈ। ਕੋਈ ਨਹੀਂ। ਜੀ ਜੀ। ਜੀ ਜੀ ਠੀਕ। ਠੀਕ। ਜੀ।
ਤੇ ਤੁਸੀਂ ਸੀਵਰ ਵਾਲਿਆਂ ਕੋਲੋਂ ਫਿਰ ਅਸੀਂ ਬਾਅਦ ਦੇ ਵਿੱਚ ਲਵਾ ਲਵਾਂਗੇ ਬਾਕੀ ਐਸਟੀਮੇਟ ਜਿਹੜਾ ਸਾਡਾ ਰਹਿੰਦਾ ਪਿੰਡ ਦਾ।
ਜੀ ਜੀ। ਉਹ ਵਿੱਚ ਉਹਦੇ ਐਡ ਕੀਤਾ ਹੋਇਆ, ਐਡ ਕੀਤਾ ਹੋਇਆ ਜੀ।
ਲਿਖ ਦਿੱਤਾ ਵੈਸੇ ਉਹਦਾ ਸੀਵਰ ਦਾ ਐਡ, ਫਿਰ ਤੁਸੀਂ ਅਮਾਊਂਟ ਕਿੱਦਾਂ ਦੱਸੀ?
ਵਾਟਰ ਸਪਲਾਈ ਦਾ ਵੀ ਐਡ ਕੀਤਾ, ਸੀਵਰੇਜ ਦਾ ਵੀ ਐਡ ਕੀਤਾ। ਅਮਾਊਂਟ ਤਾਂ ਉਹ ਪਾਉਣਗੇ ਜੀ। ਆਪਾਂ ਤਾਂ ਉਹ ਦੇਖ ਕੇ ਉਹਨਾਂ ਨੂੰ ਇਹ ਲਿਖ ਕੇ ਭੇਜਿਆ ਕਿ ਵੀ ਇਹ ਸਾਡਾ ਜਿਹੜਾ ਲੈਫਟ ਆਊਟ ਏਰੀਆ ਰਹਿ ਗਿਆ ਸੀਵਰੇਜ ਦਾ ਵੀ ਅਤੇ ਵਾਟਰ ਸਪਲਾਈ ਦਾ ਵੀ, ਵੀ ਇਹਨੂੰ ਵਿੱਚ ਇਨਕਲੂਡ ਕੀਤਾ ਜਾਵੇ।
ਹਾਂ, ਇਨਕਲੂਡ ਕੀਤਾ ਜਾਵੇ। ਚਲੋ ਠੀਕ ਹੈ, ਤਾਂ ਗੇਟ ਤੋਂ ਕੰਸੀਡਰ ਕਰਕੇ, ਠੀਕ ਹੈ।
ਠੀਕ।
ਚਲੋ ਠੀਕ ਹੈ ਜੀ।